ਕੀ ਕਹਿਣਾ ਵੀ ਐਂ ਕਰ ਬਾਹਲੀਆਂ ਗੱਲਾਂ ਚ ਨਹੀਂ ਭਾਈ ਬਣ ਕੇ ਇੱਕ ਗੱਲ ਕਰ।
ਡੇਢ।
ਨਹੀਂ ਯਾਰ, ਉਹ ਤਾਂ ਤੂੰ ਤਾਂ ਉੱਥੇ ਹੀ ਡੇਢ ਤੇ ਖੜਾਂਗਾ, ਕੋਈ ਗੱਲ ਨੇੜੇ ਲੱਗਣ ਵਾਲੀ ਕਰ।
ਨਹੀਂ, ਮੈਂ ਤਾਂ ਨੇੜੇ ਲਾਈ ਆ ਯਾਰ, ਤੂੰ ਨੇੜੇ ਲਾ ਲਾ।
20 ਦੀ ਕਰਦੇ ਆ।
ਨਾ ਨਾ ਬਈ ਯਾਰ।
ਫਿਰ ਕਿੰਨੇ ਦੀ ਕਰਦੇ?
ਉਹ ਜਦੋਂ ਤੂੰ ਬੱਚਾ ਛੱਡ ਰਿਹਾ ਉਦੋਂ ਕੁਝ ਕਰੀ ਜਾਈਂ, ਤੂੰ ਹੀ ਚੱਲੀ, ਕੁਝ ਕਰੀ ਜਾਈਂ।
ਹੋਰ ਤਾਂ ਹੋ ਜਾ ਹੁਣ।
ਬੋਲ ਬੋਲ।
ਕਿੰਨੇ ਦੀ ਕਰਦੇ ਆ?
ਮੈਂ ਕਿਹਾ 35,000 ਦੀ ਮੈਂ ਲਈ ਹੋਈ।
ਤੇਰਾ ਭਲਾ ਹੋ।
ਹਾਂ।
ਉੱਚੀ ਲਈ ਬੈਠਾ।
ਹਾਂ, ਕੱਲ ਹੀ ਲਈ ਹੈ, ਨਗਦਾਂ ਰੁਪਈਆਂ ਦੀ ਲਈ ਹੈ।
ਤਾਂ ਨਹੀਂ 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 ਨਹੀਂ, ਤੂੰ ਸਿਰੇ ਦੀ ਗੱਲ ਸੁਣਾ, ਸਿਰੇ ਦੀ ਗੱਲ ਸੁਣਾ।
ਤੈਨੂੰ ਹਾਂ। ਹਾਂ।
ਇਹਦੀ ਉੱਚੀ ਆ ਖਾਨ ਸਾਹਿਬ।
ਚੱਲ ਤਾਂ ਮੈਨੂੰ ਪਤਾ ਹੈ, ਮੈਂ
ਕੱਲ ਹੀ ਮੈਂਸ ਲਈ ਆ ਇਹਨੇ, ਹਲੇ ਨੇ ਕੰਮ ਸਟਾਰਟ ਕਰਿਆ, 35 ਦੀ ਮੈਂਸ ਲਈ ਆ ਇਹਦੇ ਕੱਲ ਦੀ।
ਕੱਲ ਮੈਂ ਲਈ ਆ ਹਜੇ।
ਕਿਉਂ ਬਾਈ ਛੱਡ ਦਈਏ?
ਕਹਿਤਾ ਬਾਈ ਨੂੰ ਕਹਿ ਰੱਖਿਆ।
ਕੀ ਕਹਤਾ ਦੱਸ ਦੇ ਯਾਰ, ਤੂੰ ਦੱਸ ਦੇ।
ਮੰਨ ਜੀ ਇੰਨੀ ਗੱਲ ਦੱਸਦੀ ਯਾਰ, ਤੂੰ 2 ਲੱਖ ਵਾਲੀ ਲੈ ਲੈ, ਉਸ ਤੋਂ ਬਰਾਬਰ ਮੈਂ
ਬਸ ਜਾਂਦੇ। ਕਿਵੇਂ ਕਰੀਏ ਫਿਰ?
ਬਾਬੇ ਯਾਦ ਰੱਖਿਓ ਬੱਚੀ, ਯਾਦ ਰੱਖਿਓ ਦੁੱਧ ਨਹੀਂ ਘੱਟ ਤੇ ਮੈਂ ਤੇਰੀ ਗੱਲ ਨਾ ਮੰਨਦਾ।
नहीं देगा। बच्चा कच्चा होगा ये, भैंस दूध की है। हाँ। 10 ਫਿਰ।
ਓ ਬਾਬੇ ਦੱਸਦਾ ਤੁਹਾਨੂੰ ਯਾਰ, ਦੱਸ ਮੈਂ ਤੈਨੂੰ ਕਹਿ ਰੱਖਿਆ ਇੱਕ। ਹਾਂ ਬਈ ਉਂਗਲੇ ਤੂੰ ਕੀ ਮੈਂ ਤਾਂ 170 ਕਹਿ ਰਿਹਾ।
10,000 ਵੀਰੇ। ਯਾਰ ਉਹ ਗੱਲਾਂ ਨੂੰ ਛੱਡ, ਐਂ ਕਹਿ ਵੀ ਬੱਚਾ ਲਾ ਲਓ।
ਤੂੰ ਦੱਸ। ਹਾਂ, ਮੁੜ ਕੇ ਦੇ ਹੁੰਦਾ ਇੱਕ ਪਿੰਡ ਦਾ ਲਾ ਲੈ ਜਿੱਦਾਂ ਮਨ ਕਰਦਾ।
ਨਾ।
1.20 का।
ਭਾਵੇਂ ਤੂੰ ਦੱਸਦਾ ਲਾ।
ਇਹ ਕੁਛ ਕਹੀ ਜਾਵੇ, ਜਿਹੜੀ ਮੈਂ ਗੱਲ ਕਹਿਣਾ ਤੈਨੂੰ, 40 ਦਾ ਬੱਚਾ ਛੱਡ।
ਗਾੜੀ ਗੂੜੀ ਦਾ ਕੋਈ ਚੱਕਰ ਸਾਈ ਕਰ ਜਾ ਬਿਆਨਾ ਪੱਕਾ, ਚਾਰ ਡੰਗ ਚੋਕੇ ਨਾ ਹੁੰਦੀ ਫਿਰ ਫਾਇਦਾ, ਕੱਚੀ ਗੱਲ ਹੈਗੀ।
ਕਿਉਂ ਵੀ? ਮੰਨ ਲੈ।
ਚਾਰ ਡੰਗ ਚੋਕੇ ਲਈ।
ਹਾਂ ਬੁਰਾ।
ਨੁਕਸ ਹੋਇਆ ਘਰੋਂ ਚੋ ਨਹੀਂ
ਹੈ।
ਇਹ ਤਾਂ ਕਹਤਾ ਫਿਰ ਕੀ।
ਆ ਜਾਓ ਸ਼ਰਮਾ ਜੀ, ਆ ਜਾਓ ਉਰੇ। ਕਹਿ ਦੇ ਮੇਰਾ ਭਾਈ ਬਣ ਕੇ ਯਾਰ।
ਕਹਿਤਾ ਮੈਂ ਤੇਰਾ
ਗੱਲ ਨਹੀਂ, ਮੈਂ ਭਾਈ ਬਣ ਕੇ ਕੋਈ ਉਹ ਕੱਚੀ ਗੱਲ ਨਹੀਂ। ਗੱਲ
ਤੇ ਨਾਲ ਭਾਈਆਂ ਦੇ ਮਾਨ ਕਰਦਾ ਵੱਡੇ ਭਾਈ।
ਬਾ ਮੇਰਾ ਭਾਈਆਂ ਵਾਲਾ ਮਨ ਕਰਦਾ, ਬੱਚਾ ਛੱਡ ਦੇ।
ਫਿਰ ਕਹਿਦਾ ਤੈਨੂੰ ਲਾਲ ਪਿੰਡ ਦਾ।
ਹੋਰ ਲਾ ਦੇਣਾ 1000 ਖੰਡ।
ਕਿੰਨੇ ਦਾ ਕਹਿੰਦਾ ਹੈ?
41
ਦਾ ਕਹਿੰਦਾ, ਮੈਂ ਤਾਂ 65 ਦਾ ਕਹਿੰਦਾ। ਵੱਧ ਲੱਗਦੇ ਨੇ ਪੂਰੀ।
ਦੇਖ ਲਓ ਯਾਰ ਵੀਰੇ, ਜੇ ਤਾਂ ਕੋਈ ਇਹੋ ਜਿਹੀ ਗੱਲ ਕਰਦੇ ਹੋ ਤਾਂ ਯਾਰ।
ਨਹੀਂ ਦੇਖ,
ਇਸ ਨੂੰ ਪੁੱਛ ਲੈ ਕਿੰਨੇ ਲੱਗਦੇ ਜਾਂ ਇਸ ਨੂੰ ਪੁੱਛ ਲੈ ਕਿੰਨੇ ਪਰਾਂ ਪੜਦੇ ਜਾ ਕੇ ਉਧਰੇ ਪੁੱਛ।
ਪਹਿਲੇ ਝੂਟੇ 1.5 ਲੱਗਦਾ, 55 ਵੀ ਲੱਗਦਾ, ਕੱਚੀ ਗੱਲ ਨਹੀਂ ਮੈਂ ਕਰਦਾ ਨਾ।
ਦੇਖ, ਭਕਾਈ ਕਰਕੇ ਕੋਈ ਕੁਛ ਵੀ ਕਰ ਜੇ, ਮੈਂ ਤੈਨੂੰ ਕਹਿ ਕੇ ਸੁਣ ਸੁਣ, ਮੈਂ ਤੇਰੇ ਕੋਲੇ ਖੜ ਕੇ ਤੇਰੀ ਮੈਂ ਠੋਕ ਜਾ ਵੀ ਲੈ ਵੀ ਇੰਨੇ ਲੈ ਲੈ, ਇੰਨੇ ਲੈ ਲੈ, ਉਹਦੇ ਚ ਕੋਈ ਫਾਇਦਾ ਨਹੀਂ।
ਨਾ ਪਕਾਈ ਨਹੀਂ ਕਰ, ਨਹੀਂ ਪਕਾਈ ਨਹੀਂ ਕਰਦਾ। ਦੇਖੋ, ਮੈਂ ਵੀ ਹਰ ਇੱਕ ਮੰਡੀ ਤੇ ਗੱਡੀ ਲੈ ਕੇ ਆਉਣਾ, ਮੈਨੂੰ ਵੀ ਪਤਾ ਵੀ ਕਿ ਠੋਕਣ ਵਾਲਾ ਕਿਹੜਾ, ਗੱਲ ਕਰਨ ਵਾਲਾ ਕਿਹੜਾ, ਸਾਰਾ ਕੁਝ ਪਤਾ ਲੱਗ ਜਾਂਦਾ ਉਰੇ ਆਉਣ ਨਾਲ।
ਹਾਂ ਹਾਂ,
ਉਹ ਇਹ ਠੋਕਣ ਵਾਲੇ ਤਾਂ ਦੋ ਵਾਰੀ ਕਹੇ,
ਹੁਣ ਤੂੰ ਦੱਸ ਫਿਰ ਮੈਨੂੰ ਕੋਈ ਗੱਲ ਵੀ ਇੱਥੇ ਤੱਕ।
ਫਿਰ ਤੈਨੂੰ ਕਹਿ ਤਾਂ ਦਿੱਤਾ ਉਹਨੇ, ਪੱਕੀ ਜੀ ਗੱਲ ਤੂੰ ਕਹਿ ਜਾ, ਪਰ ਆਪਾਂ ਵੀ ਉਦੋਂ ਬਾਅਦ ਤੇ ਠੀਕ ਜੀ ਆਪਾਂ ਵੀ ਨਹੀਂ ਰੱਖਦੇ ਤੈਨੂੰ।
ਹੈਲੋ, ਮੰਨ ਲਾ ਤੂੰ ਵੀ ਗੱਲ ਨੂੰ ਫਿਰ ਮੇਰੀ।
ਮੈਂ ਵੀ ਤੇਰੀ ਮੰਨ ਰਿਹਾ, ਤੈਨੂੰ ਮਾਨ ਕਰਕੇ ਨਾ ਜੇ ਅਗਲੀ ਵਾਰ ਨਾ ਗਿਆ ਵੀ ਆਈ ਜੀ ਮੈਂ ਇਸ ਹੋਰ ਦਵਾਤਾ
ਲੈ ਛੱਡ ਬੱਚਾ,
ਛੱਡਦਾ ਇਹ ਬੋਲੋ ਤੁਸੀਂ।
ਇਹ 45 ਦਾ ਛੱਡ ਬੱਚਾ।
ਧੱਕਾ ਯਾਰ।
ਪਤਾ ਲੱਗੇ।
45 ਇਹਨਾਂ
25 ਗੱਲ ਦਾ ਫਾਇਦਾ ਨਹੀਂ, ਤੇਰੀ ਇੱਜ਼ਤ ਕਰੀ
ਬਾਈ ਮੈਂ ਵੀ ਤੁਹਾਡੀ ਇੱਜ਼ਤ ਕਰਕੇ ਬੱਚਾ ਛੱਡਦਾ, ਮੈਂ ਵੀ ਕੋਈ ਉਹ ਨਹੀਂ ਵੀ ਹਜ਼ਾਰ ਹਜ਼ਾਰ ਪਾਉਣਾ ਜਾਂ 5-500 ਪਾਉਣਾ।
ਨਾ ਨਾ, ਪਰ ਇੱਕ ਗੱਲ ਹੈ, ਮੈਂ ਵੀ 100 ਦਾ 100 ਹੈ ਬਿਆਨਾ ਕਰ।
ਮੈਂ ਗੱਲ ਤੁਹਾਡੀ ਨੂੰ ਪੂਰੀ ਹੋ ਕੇ ਇੱਕ ਗੱਲ ਤੈਨੂੰ ਮੈਂ ਦੱਸਾਂ, ਹੁਣ ਤੂੰ ਬਕਾਉਣ ਵਾਲਿਆਂ 'ਚ ਚਾਹੀਦਾਗਾ, ਤੈਨੂੰ ਪਤਾ ਜੇ ਤੂੰ ਰੋਜ਼ ਮੰਡੀ ਆਉਣਾ, ਇਹ ਨਾ ਗੱਲ ਰੱਖ, ਤੈਨੂੰ ਵੀ ਇਹ ਪਤਾ ਹੋਣਾ ਚਾਹੀਦਾ ਵੀ ਪੈਸੇ ਘੱਟ ਲਏ ਜਾਂ ਉਹ ਕਰਿਆ।
ਹਾਂ ਕਿਵੇਂ ਨਾ ਨਾ ਨਾ, ਜਦੋਂ ਹੁਣ ਮੇਰੀ ਗੱਲ ਸੁਣ, ਤੂੰ ਕਹਿਣਾ ਕਿ ਮੈਂ ਬਕਿਆਉਣ ਵਾਲਿਆ ਜੀ ਹਾਂ, ਫਿਰ ਨਾ ਮੈਂ ਕਦੋਂ ਕੋਈ ਨੱਕਾ ਲਾ ਰਿਹਾਗਾ?
ਫਿਰ ਵੀਰੇ ਹੁਣ ਬਕਾਓ ਯਾਰ, ਫਿਰ ਹੁਣ ਮੈਂ ਬਹੁਤ
ਨਾ ਮੈਂ ਨੱਕਾ ਲਾ ਰਿਹਾਗਾ।
ਨਾ ਛੋੜਾ
ਦੇਖ ਲਾ, ਹੁਣ ਤਾਂ ਬਹੁਤ ਪੈਸੇ ਕਹਤੇ ਯਾਰ।
ਵੱਧ ਲੱਗ ਰਹੇ ਮੰਗੇ।
ਚਲੋ ਤੁਹਾਡੀ ਮਰਜ਼ੀ ਹੈ ਜੀ ਯਾਰ, ਬਾਈ ਤੁਹਾਡੇ ਵੱਧ ਲੱਗਦੇ। ਉਰੇ ਵੀ ਹੁਣ ਤੂੰ ਵੀ ਤੇਰੇ ਨਾਲ ਵੀ ਅਖੀਰ ਕੋਈ ਨਿਬੇੜ ਕੇ ਜਾਊਂਗਾ। ਜਾ
ਮੈਂ ਤਾਂ ਤੈਨੂੰ ਬੋਲ।
ਆ ਜਾਓ ਨਾ
ਸਾਨੂੰ ਆਪ ਨੂੰ ਖਾਲੀ ਕਰਦੇ, ਇਹਨੂੰ ਕਰਦੇ, ਜੇ ਇਹਨੇ ਦੁੱਧ ਵੱਧ ਦਿੱਤਾ ਤਾਂ ਇਹ ਲੈ ਜੀ।
ਪੁੱਤ, ਕੁੱਤੇ ਦੇ ਪਿਸ਼ਾਬ ਨਾਲ ਉਹ ਮੈਂ ਇਸ ਦੇ ਇਹਦੇ ਚ ਕਿੰਨਾ ਫਰਕ ਹੈ।
ਉਹ ਫਰਕ
ਐਂ ਕਰ ਫਿਰ, ਜਾਂ ਹੁਣ ਐਂ ਕਰ, ਜਾਂ ਐਂ ਕਰ, ਮੈਂ ਲੈ ਲਾ, ਤੈਨੂੰ ਕਹਿ ਮੈਂ ਲੈ ਲਾ, ਮੈਂ ਲੈ ਲਾ, ਮੈਂ ਦੀ ਸ਼ਰਤ ਲੱਗੀ।
ਇਹ ਨਾ ਕਹਿ ਪੁੱਤ, ਇਹ ਨਾ ਗੱਲ ਕਹਿ, ਜਿਹੜੀ ਗੱਲ ਹੈ ਨਾ, ਗੱਲ ਦੀ ਗੱਲ ਹੈ। ਉਹਦਾ ਵੱਡਾਪਨ ਦੇਖ, ਦੋ ਗਿੱਠਾਂ ਚੌੜੀ ਹੈ ਇਹਦੇ ਨਾਲੋਂ।
ਗਿੱਠਾਂ ਅਸੀਂ ਤਾਂ ਕਹਿੰਦੇ ਆ ਵੀ ਤਿੰਨ ਗਿੱਠਾਂ ਚੌੜੀ, ਅਸੀਂ ਕਦੋਂ ਕਹਿੰਦੇ ਨਹੀਂ।
ਉਹ ਦੇਖ ਪਿੱਛੋਂ ਦੇਖ ਪੁੱਤ।
ਹਾਂ,
ਚੋੜੀ ਤਾਂ ਹੈਗੀ ਆ।
ਹਾਂ,
ਦੁੱਧ ਦੀ ਗੱਲ ਕਰ, ਚੌੜਾ ਚੌੜਪਣਾ ਹੀ ਕਰਨਾ।
ਦੁੱਧ ਵੀ ਉੱਥੇ ਆਊ, ਦੁੱਧ ਵੀ ਤੈਨੂੰ ਦੱਸੂ, ਐ ਪਾਗਲ ਨਹੀਂ ਕੋਈ ਵੀ ਐ ਲਾ।
ਨਹੀਂ ਨਹੀਂ, ਤੂੰ ਜਦੋਂ ਤੂੰ ਮੈਂ ਲੈ ਲਈ, ਜਦੋਂ ਤੂੰ ਮੈਂ ਲੈ ਲਈ ਉਦੋਂ ਤੂੰ ਖਾਲੀ ਕਰ ਲਈ ਮੈਂ ਹਾਂ, ਮੈਂ ਤੈਨੂੰ ਦੱਸੂ ਆਪੇ।
ਤੂੰ ਮੈਨੂੰ ਇਹ ਕਹਿ, ਸੁਣ ਸੁਣ, ਤੂੰ ਇਸ ਗੱਲ ਨੂੰ ਜਿੱਦ ਨਾ, ਆਪਾਂ ਇੱਕ ਦੂਜੇ ਦੀ ਮੈਂ ਪਿੱਛੇ ਜਿੱਦਣਾ ਨਹੀਂ।
ਨਹੀਂ, ਮੈਂ ਕੋਲੋਂ ਲਈ ਆ ਨਾ ਆਪਾਂ ਬੰਦੇ ਤੋਂ।
ਤੂੰ ਮੈਨੂੰ ਇਹ ਦੱਸ ਮੈਨੂੰ ਕੀ ਕਹਿਣਾ ਲਾਸਟ। ਠੀਕ ਆ ਵੀਰੇ, ਠੀਕ ਹੈ ਟੰਮੀ, ਠੀਕ ਹੈ।
ਲਾਸਟ ਮੈਂ ਤਾਂ ਹੁਣ ਸਾਰਾ ਕੁਝ ਤੈਨੂੰ ਦੱਸਤਾ।
ਇੱਕੋ ਹੀ ਵਾਰੀ ਲਾਸਟ ਕਹਦੇ ਵੀ ਇੰਨੇ ਦੀ ਦੇਣੀ ਆ। ਬਾਹਲੀ ਗੱਲ 'ਚ ਨਫਾ ਨਹੀਂ ਮਿਲਦਾ ਹੁੰਦਾ, ਥੋੜੀ ਗੱਲ 'ਚ ਐਂ ਕਹਦੇ ਵੀ ਐਂ ਹੋਣੀ।
ਨਹੀਂ ਦੇਣੀ, ਘੱਟ ਦੇਣੀ
ਦਸਤਾ ਤੇ ਵਾਲਾ ਪੈ
ਲੈ ਗੱਲ ਸੁਣ, ਹੁਣ ਤੂੰ ਵੀ ਸੁਣ ਲੈ, ਮੈਂ ਵੀ ਤੈਨੂੰ ਉਹੋ ਜਿਹੀ ਗੱਲ ਨਹੀਂ ਕਹਿਣੀ।
ਬਸ ਤੈਨੂੰ ਹੁਣ ਮੈਂ ਫੇਰ ਉਹੀ
30 ਦਾ ਬੱਚਾ ਲਾ,
ਨਾ ਨਾ ਭਈ ਨਾ ਮੰਗੇ ਤਾਂ ਨਹੀਂ ਆ ਜਾ।
ਮੰਨ ਲਾ ਗੱਲ ਨੂੰ
ਸਾਨੂੰ ਘਾਟਾ ਪਊ। ਹੁਣ ਉੱਤੇ ਗੱਲ ਕਰ ਲਾ ਬੰਦੇ ਨਾਲ, ਕਿੱਥੇ ਤੋਂ ਲਈ ਆ ਭੁੰਡੜੋਂ ਮੈਂ ਲਈ ਆ।
ਯਾਰ। ਮੈਂ ਹੁਣ ਤੈਨੂੰ ਇਹ ਤਾਂ ਕਹਿੰਦਾ ਨਹੀਂ, ਜੇ ਤੂੰ ਮਹਿੰਗੀ ਲੈ ਲਈ, ਹਰ ਇੱਕ ਬੰਦਾ ਨਹੀਂ ਮਹਿੰਗੀ ਲੈਂਦਾ।
ਕੀ ਕਹਿਣਾ?
ਮੇਰੇ ਭਰਾ, ਮੈਂ ਤੈਨੂੰ ਲੋਕਾਂ ਵਾਲਾ ਕੰਮ ਹੀ ਨਹੀਂ ਕਰਿਆ, ਮੈਂ ਤਾਂ ਤੈਨੂੰ ਸਾਰੀਆਂ ਗੱਲਾਂ ਛੱਡ ਕੇ ਕਹਿਤਾ।
ਲੈ ਸੁਣ, ਮੈਂ ਐ ਨਹੀਂ ਛੱਡਦਾ, ਤੇਰੀ ਰਜ਼ਾ ਨਾਲ ਛੱਡੂ।
ਹਾਂ, ਦੱਸ।
ਚੁੱਪ ਕਰਕੇ ਤੁਰ ਜੂ ਮੈਂ।
ओ भैया 20 से बढ़ नहीं लूंगा मैं।
ਖੋਲ ਮਾੜੀ ਜੀ ਆਹ ਗੰਢ ਖੋਲੀ ਪੁੱਤ।
ਖੋਲ ਤੂੰ ਮੈਂ।
ਸੁਣ ਲੈ, ਓਏ ਸੁਣ ਲੈ, ਸੁਣ ਲੈ।
ਨਾ ਨਾ।
ਇੱਧਰ ਸੁਣ ਲੈ।
ਨਹੀਂ ਨਹੀਂ।
ਨਵੇਂ ਪੁਰਾਣੇ ਹੋ ਜਾਣਗੇ, ਤੂੰ ਆਵਾਜ਼ ਮਾਰਨੀ ਹੈ।
ਮੈਂ ਤੈਨੂੰ ਦੱਸਦਾ ਗੱਲ, ਗੱਲ ਸੁਣ ਲੈ ਮੇਰੀ।
ਨਵੇਂ ਪੁਰਾਣੇ ਹੋ ਜਾਣਗੇ।
ਨਫੇ ਨਾ ਦੇਣੀ ਹੈ, ਘੱਟ ਨਾ ਦੇਣੀ ਨਹੀਂ।
ਇੱਧਰ ਸੁਣ ਲੈ, ਨਵੇਂ ਪੁਰਾਣੇ ਹੋ ਜਾਣਗੇ।
ਕੋਈ ਨਾ ਯਾਰ,
ਮੈਂ ਤੈਨੂੰ ਕਹਿਤੀ ਗੱਲ।
ਆਵਾਜ਼
ਪੂਰੇ ਹੁੰਦੇ ਜਹਾਨ ਦੇ ਵਿੱਚ।
ਛੱਡ ਬੱਚਾ ਪੁੱਤ, ਛੱਡ ਬੱਚਾ ਪੁੱਤ, ਚੰਗਾ ਹੀ ਰਹੋਗੇ।
ਤੇਰਾ ਪਿਓ ਜਿਹੜਾ 1100 ਉਹਨੂੰ ਦੇਣਾ ਉਹ।
ਛੱਡ ਓ ਯਾਰ, ਇੱਕ ਮਿੰਟ ਖੜੋ ਜਾ, ਛੱਡ ਬੱਚਾ।
ਇਹਨੂੰ ਵੀ ਇੱਕ ਗੱਲ ਹੋਰ ਸੁਣ ਲੈ, ਇਹਨੂੰ ਵੀ ਦੇਣਾ ਜੋੜ।
ਉਹ ਜਾਣੇ ਜਾਣਾ, 2000 ਦਲਾਲੀ ਲੈਣੀ ਹੈ ਗੱਜ ਵੱਜ ਕੇ।
ਮੈਂ ਨਹੀਂ ਦੇਣੀ ਤੈਨੂੰ, ਮੈਂ ਦੱਸਤੀ ਗੱਲ।
ਫੇਰ ਨਹੀਂ ਜੋੜ ਇਹਦਾ ਜਾਣਾ ਫੇਰ।
ਹਾਂ, ਵਿੱਚੋਂ ਉਹ ਜਾਣਾ ਹੈ, ਮੈਂ ਤੈਨੂੰ ਨਹੀਂ ਠੀਕ ਹੈ ਗੱਲ, ਇਹਦੇ ਚ ਕੀ ਆਪਾਂ ਇਹਦਾ ਆਪਾਂ ਇਹਨੂੰ ਆਪਾਂ
ਲੈ
ਫੇਰ ਜਾ।
ਇਹ ਨਹੀਂ ਕਹਿੰਦੇ ਵੀ ਨਹੀਂ।
ਸੁਣ ਸੁਣ, ਜਾਂ ਤੇਰੀ ਮੈਂਸ ਵਿਕਣੀ ਚਾਹੀਦੀ ਹੈ ਹੱਟ ਪਾਸੇ ਨੂੰ, ਜਾਂ 1000 ਦੇ ਦੀ ਜਾਂ ਛੱਡ।
ਨਾ, ਮੇਰੇ ਨੂੰ ਜਿਵੇਂ ਮਰਜ਼ੀ।
ਯਾਰ ਹੁਣ ਤਾਂ ਮੈਂ ਤਾਂ ਸਿੱਧਾ ਹੀ ਉਹ ਕਰਤਾ, ਲੈ ਯਾਰ ਤੈਨੂੰ
ਮੈਂ ਤੈਨੂੰ ਕਹਿਤਾ।
लिखाई तू दे दी तेरा।
ਛੱਡ ਦੇ।
ਦੱਸ ਬਾਈ ਬਣ ਕੇ।
ਹੁਣ ਦਲਾਲੀ 1000 ਚ ਨਹੀਂ ਤੈਨੂੰ ਮਨਜ਼ੂਰ ਆ?
ਨਾ, ਘਾਟੇ ਚ ਮਨਜ਼ੂਰ।
ਲੈ ਜਾਂ ਨਾ ਦਈ, ਲੈ ਹੁਣ ਤੂੰ ਰੱਖ ਲਈ, ਲੈ ਨਾ ਦਈ ਦਲਾਲੀ। ਹੁਣ ਫੜ ਬੱਚਾ।
ਨਹੀਂ ਨਹੀਂ, ਦਲਾਲੀ
ਹੁਣ ਤੂੰ ਦਲਾਲੀ ਨਾ ਦੇਈ, ਤੈਨੂੰ ਖਰੇ ਮਿਲ ਜਾਣਗੇ। ਬੱਚਾ ਛੱਡਦਾ ਤਾਂ ਤੇਰੀ ਮਰਜ਼ੀ ਹੈ, ਨਹੀਂ ਤੇਰੀ ਉੱਚਾ ਜੀ। ਫੜ ਲੈ ਬੱਚਾ। ਕੋਈ ਗੱਲ ਵੀ ਕਿਸੇ ਦੀ ਰੱਖੀ ਦੀ ਹੁੰਦੀ ਆ। ਇਹ ਕਿੱਤੇ ਦਾ ਹੋ ਗਿਆ, ਜੇ ਰੌਲਾ ਪਵਾਉਣਾ ਤਾਂ ਪਵਾ ਲੈ।
ਹਾਂ, ਤੂੰ ਖੜਕਾ ਕੇ ਦੇਖ ਲੈ, ਚੰਗੀ ਹੋਈ ਲੈ।
ਬਸ ਹੋਰ ਸੇਤਾ ਕਹਿਣਾ ਹੋਰ।
ਠੀਕ ਹੈ, ਵਧੀਆ ਵਧੀਆ ਚੱਲਦੀ।
ਤੂੰ ਆਪ ਫੜ ਲੈ ਯਾਰ, ਗੱਲ ਕਿਹੜੀ ਹੈ, ਤੂੰ ਆਪ ਫਸਾ ਦੇ। ਜਦੋਂ ਤੇਰੀ ਮੈਂਸ ਥੱਲੇ ਇੰਨਾ ਦੁੱਧ ਆ, ਤੈਨੂੰ ਡਰ ਕਿਹੜੀ ਗੱਲ ਦਾ? ਫੜ।
ਨਾ, ਮੈਂ ਨਹੀਂ ਕਹਿੰਦਾ ਥੋੜੀ।
20 थोड़ी ना वाली ना तो रहने
ਨਾ, ਮੈਂ ਥੋੜੀ ਨਾ ਬਾਹਲੀ, ਮੈਂ ਤੇਰੀ ਇੱਜ਼ਤ ਕਰਕੇ ਤੈਨੂੰ ਜਿਵੇਂ ਕਹਿਤਾ ਤੂੰ ਉਵੇਂ ਕਰਤੀ। ਨਾ, ਮੈਂ ਹੁਣ ਕੁਝ ਨਹੀਂ ਕਹਿੰਦਾ।
रहने रहने।
ਉਹ
ਦੇਖ ਲੈ।
ਨਾ, ਮੈਂ ਕਿਹਾ ਜਮਾ ਨਹੀਂ ਤੈਨੂੰ
ਯਾਰ ਉਹ ਰੇਸ਼ਮ ਬੈਠਾ, ਉਹਨੂੰ ਪੁੱਛ ਲਾ।
ਉਹ ਪੁੱਤ ਤੂੰ ਤਾਂ ਪਾਗਲ ਗੱਲਾਂ ਕਰਦਾ, ਕਹੀ ਜਾਵੇ ਕੁਛ ਕਹੀ ਜਾਵੇ, 30 ਦੀ ਮੈਂਸ ਕਰਦਾ ਤੇਰੀ।
ਕਹਿੰਦਾ ਯਾਰ। ਤੂੰ ਯਾਰ
ना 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 मंगनी।
ਪੂਰੇ ਤੇ ਜਿੰਨੇ ਦੀ ਹੋਈ ਹੈ।
ਆ ਪਿੱਛੇ ਓਏ।
ਬਸ ਰੱਖ। ਹੁਣ ਰੱਖਣਾ ਨਹੀਂ ਹੁਣ ਤੂੰ ਰੱਖਣਾ ਨਹੀਂ ਯਾਰ, ਹੁਣ ਤੂੰ ਪਿਆਰ ਨਾਲ ਰੱਖ।
ਮੈਂ ਜਿਹੜੀ ਗੱਲ ਤੂੰ ਕਹੀ ਹੈ, ਮੈਂ ਉਹਨਾਂ ਉਦੋਂ ਮੈਂ ਤੇਰੀ ਹੈਂਡ ਨਹੀਂ ਕਰੀ। ਮੈਂ ਹੁਣ ਮੈਂ ਦਿੰਦਾ ਯਾਰ, ਮੈਂ ਉਦੋਂ ਘੱਟ ਦੇਣੀ ਨਹੀਂ ਯਾਰ।
ਓਏ ਕੋਈ ਇਹਦੇ ਚ ਤੂੰ ਬਾਈ ਯਾਰ ਤੂੰ
ਤੈਨੂੰ ਕਹਿਤਾ ਕੱਲਾ ਕੱਲਾ ਲੀਟਰ ਲੀਟਰ ਚੋਲਾ ਯਾਰ। ਨਾ ਹੁਣ ਛੱਡਦਾ ਨਹੀਂ ਮੈਂ ਹੈਂਡ ਕਿਉਂ ਕਰਦਾ?
ਉਹ ਕੀ ਫਰਕ ਰਹਿ ਗਿਆ ਯਾਰ, ਦੱਸ ਕਿੱਡੇ
ਕੁਛ ਵੀ ਨਹੀਂ,
ਨਹੀਂ ਨਹੀਂ, ਮੈਂ ਫਰਕ ਕਰਦਾ ਹੀ ਨਹੀਂ।
ਭੈਣ ਦੀ ਗੱਲ ਆ ਗਈ।
ਮੈਂ ਉਹੀ ਤਾਂ ਗੱਲ ਹੈ,
ਹਾਂ, ਤੂੰ ਲੈਣੀ ਲੈਣੀ ਆ, ਦੱਸ
ਥੋੜਾ
ਨਹੀਂ ਨਹੀਂ, ਮੈਂ
ਕੀ ਆ?
ਥਾਣਾ ਆਦੇ ਨੂੰ
ਇਹਨੂੰ
ਤਾਂ ਭਾਈ
ਕਹੀਏ।
ਕਹਿਤਾ ਵੀ 2000 ਛੋੜ ਕਰ ਦੇ ਯਾਰ, ਬਾਹਲਾ ਨਹੀਂ ਬਸ।
ਖੋਟੀ ਹੁੰਦੀ ਕੱਢ ਲੈਂਦੇ ਆਪਾਂ ਵੀ ਖੋਟੀ ਆ ਭਾਈ।
ਹਾਂ,
ਦਲਾਲੀ ਵੀ ਉਹੀ ਦਲਾਲੀ ਦੇਣੀ ਸੀ ਤੂੰ, ਚੱਲ ਛੋੜ ਕਰ ਦੇ।
ਨਾ ਮੈਂ ਤੈਨੂੰ ਮੈਂ ਕਰਦਾ ਨਹੀਂ, ਮੈਂ ਨਾ ਮੇਰੀ ਮੈਂ ਨਹੀਂ ਫੜਦਾ ਉਹਨਾਂ ਚਿਰ ਪੂਰੇ ਫੜੂ ਜੋ ਦੇਊਗਾ, ਨਹੀਂ ਮੈਂ ਲੈਂਦਾ ਨੀ।
ਚੱਲ ਛੋੜ। ਉਹ ਚੱਲ ਪੂਰੇ ਲੈ ਲਈ, ਦੋ ਛੱਡ ਕਰਦੀ ਪਰ ਕੁਛ ਨਹੀਂ ਹੁੰਦਾ
ਨਾ ਨਾ, ਮੈਂ ਜਦੋਂ ਤੈਨੂੰ ਕਹਿਤਾ ਭਾਈ ਮੰਗਿਆ, ਮੈਂ ਕਿਹਾ ਮੈਂ ਕਹਿ
ਹੁਣ ਤਾਂ ਸਾਰੇ ਬੰਦੇ ਕਹੀ ਜਾਂਦੇ ਆ ਦੋ ਛੱਡ ਦੇ ਯਾਰ,
ਕਿਸੇ।
ਮੈਨੂੰ ਪਤਾ ਜਦੋਂ ਮੈਨੂੰ ਘਾਟਾ ਪਾਉਂਦੀ ਆ, ਮੈਂ ਕਿਵੇਂ ਦੇ ਦਿਆਂ?
ਉਹ ਘਾਟਾ ਵਾਧਾ ਤਾਂ ਕਿਸਮਤ ਦਾ ਫਿਰ,
ਹੈਂ, ਘਾਟਾ ਵਾਧਾ ਕਿਉਂ ਕਿਸਮ ਦਾ? ਇਹ ਕਿ ਤੋਕੜ ਹੋ ਗਈ ਯਾਰ, ਆਪਾਂ ਅਗਲੀ ਮੰਡੀ ਤੇ ਵੇਚ ਦਾਂਗੇ ਤਾਂ ਕੀ ਆ?
ਕਿਸਮਤ ਦੀ ਗੱਲ ਆ।
ਕੁਛ ਨਹੀਂ ਹੁੰਦਾ।
ਲਾ ਲਾ।
ਨਹੀਂ ਤੇ ਹੰਡ ਛੱਡਦਾ ਫਿਰ ਮੰਨ ਲੈ ਮੇਰੀ।
ਨਹੀਂ ਦੇਣੀ ਨਾ,
ਅਗਲੀ ਮੰਡੀ ਵੇਚੀ ਆ, ਅਗਲੀ ਮੰਡੀ,
ਗਲਤ ਗੱਲ ਨਹੀਂ ਕਰੀ ਇਹਨਾਂ ਨੇ, ਆਪਾਂ ਤਾਂ
ਅਗਲੀ ਮੰਡੀ ਵੇਚ ਦਾਂਗੇ।
ਅਗਲੀ ਮੰਡੀ 10 ਕੀ ਵੇਚेंगे 10।
ਮਹਾ ਯਾਰ ਮਸ਼ੱਕ ਪੰਜ ਦੀ ਵੇਚ।
ਓਏ ਯਾਰ ਐਂ ਕਿਉਂ ਕਰੀ ਜਾਂਦਾ, ਫੜ ਲੈ ਜਾਂ
ਹਾਂ,
ਹੈਂਡ ਨਹੀਂ ਕਰੀ।
1500 ਛੱਡ ਦੀ।
ਮਹਾ ਯਾਰ ਭਾਈ ਮੰਗਿਆ ਮੈਂ ਯਾਰ
ਉਹ ਰੱਖ ਲਾ ਹੁਣ,
ਓ ਲੈ ਆ
100 ਵੀ ਨਹੀਂ
ਰੱਖ ਲਾ।
यहाँ को ला ले।
ਇਹਨੂੰ ਜਾਣ ਦੇ।
ਇੱਕ ਮਿੰਟ ਖੜੋ ਜੀ।
ਮੇਰੀ ਗੱਲ ਸੁਣ, ਆ ਮੈਂ ਤੇਰਾ ਦੋਸਤੀ
ਨਹੀਂ ਮੈਂ ਛੱਡਤਾ ਬਣਾ ਯਾਰ ਭਾਈ, ਮੈਂ ਸਾਰਾ ਕੁਛ ਛੱਡਤਾ ਇਹਨੂੰ ਯਾਰ ਕਿ ਮੈਂ
ਓ ਜਾ
ਖੜਦਾ ਤੇਰਾ ਦੋਸਤ।
ਸੌਦੇ ਵੇਲੇ ਮੈਂ ਇੰਨੀ ਹੰਡਰੀ ਕਰੀ ਨਾ ਮੈਂ।
ਠੰਡੇ ਮਤੇ ਨਾਲ ਗੱਲ ਸੁਣ, ਠੰਡਾ ਮਤਾ ਕਰ, ਤੂੰ ਸ਼ਾਂਤ ਹੋ ਜਾ, ਤੂੰ ਕਿਸੇ ਝਮੇਲੇ 'ਚ ਨਾ ਵੜ, 1000 ਛੱਡ ਦੇ।
ਹਾਂ ਨਾ ਭਾਈ ਮੈਂ
चलो ने कहता तीजे बंदे
ਲੈ ਲੈ यहाँ को ला। ਸਹੀ ਆ, ਚੱਲ ਕੁਛ ਚੱਲ ਫਿਰ ਤੇਰੀ ਮਰਜ਼ੀ।
ਜਾਣਦੇ ਜਾਣਦੇ।
ਤੇਰੀ ਮਰਜ਼ੀ ਹੈ, ਜਦੋਂ ਤੂੰ ਸਾਰੇ ਬੰਦਿਆਂ ਦੀ ਨਹੀਂ ਰੱਖਦਾ, ਇੰਨੀ ਕੁ ਤਾਂ ਰੱਖਣੀ ਪੈਂਦੀ ਆ ਵੀ ਚੱਲ ਯਾਰ ਬੰਦਿਆਂ ਦੇ।
ਉਹ ਇੰਨੇ ਬੰਦਿਆਂ ਦੀ ਮੰਨੀ ਦੀ ਹੁੰਦੀ ਆ।
ਮੰਨ ਲੈ, ਮੇਰਾ ਭਰਾ ਬਣ ਕੇ ਮੰਨ ਲੈ, ਮੈਂ ਪ੍ਰਮਾਤਮਾ ਦੀ ਕਸਮ ਆ, ਮੈਂ ਤੈਨੂੰ ਗਲਤ ਨਹੀਂ ਕਹਿੰਦਾ, ਤੈਨੂੰ ਗਲਤ ਪੈਸੇ ਨਹੀਂ ਲਾਏ।
ਇਹ ਚੰਗਾ
ਜੇ ਕੋਈ ਉੱਥੇ ਤੱਕ ਪੈਸੇ ਲਾ ਦੇ ਤਾਂ ਮੈਂ ਤੇਰਾ ਦੇਣਦਾਰ ਆ।
दलाली लेने चल जा जा।
ਕਿੰਨੇ ਹੋ ਗਏ ਬਈ ਓਏ?
ਆ ਲੈ, ਜੇ ਕਿਸੇ ਪਿਆਰ ਨਾਲ ਖੜਦਾ ਨਾ ਬੰਦਾ, ਦੀਦ ਨਾਲ ਖੜਦਾ ਹੁੰਦਾ, ਗਾਂਹ ਨੂੰ ਵੀ ਆ ਜਾਂਦਾ। ਇੱਕ ਹਿੰਡ ਨਹੀਂ ਕਰੀਦੀ ਹੁੰਦੀ।
ਨਹੀਂ ਹੰਟ ਭਾਈ ਆਪਾਂ ਪਹਿਲਾਂ ਕਰੀ ਵੀ ਆਪਣੀ ਇੱਕ ਧਾਰ ਵੀ ਦਿੱਤਾ ਭਰਾ ਕਰਕੇ ਤੈਨੂੰ ਮੈਂ ਦਿੱਤੀ ਆਪਾਂ ਪਹਿਲਾਂ।
ਨਾ ਨਾ, ਤੂੰ ਇਹ ਗੱਲ ਨਾ, ਹੁਣ ਤੂੰ ਮੇਰਾ ਭਰਾ ਨਹੀਂ। ਬਸ ਫਿਰ 2 3 4 5 6 7 8 9 10 11 12 13 14 15 16 17 18 19 25 26 27 28 29 30 31 32 33।
ਉਹ ਮੁੰਡੇ ਜੇ ਕਿੱਧਰ ਗਏ ਜਵਾਕ ਜੇ ਉਹ ਕਿੱਧਰ ਗਏ? ਵਿੱਚ ਆ ਗਿਆ ਹੋ ਹਜ਼ਾਰ।
ਮਹਾ ਯਾਰ ਮੈਂ ਨਹੀਂ।
ਨਹੀਂ ਨਹੀਂ, ਉਹ ਨਹੀਂ ਹੈ ਤਾਂ 500 ਛੁਡਵਾਇਆ। ਇਹਨੂੰ ਦਲਾਲੀ ਮੰਨ ਲਓ, ਇਹਨੂੰ ਉਹ ਮੰਨ ਲਓ, ਕੁਛ ਵੀ ਹੈ।
ਕੋਈ ਨਾ, ਹੁਣ ਤਾਂ ਰੱਖ ਲਓ ਯਾਰ, ਕਿੱਡੀ ਗੱਲ ਆ ਹੁਣ। ਹਾਂ, ਐਵੇਂ।
ਸਾਰੇ ਬੰਦੇ ਕਹਿਣਗੇ ਕੋਡੇ ਵਾਲਾ ਤੈਨੂੰ ਕੱਲਾ ਨਹੀਂ ਕਹਿੰਦਾ, ਇੱਧਰ ਦੀ ਆ। ਤਾਂ ਹਲੇ ਵੀ ਹੱਥ ਧੋ ਕੇ ਆਉਂਦਾ ਜੱਗੋ ਜਨਾ, ਪੈਸਾ ਨੂੰ ਨਹੀਂ ਲਾਉਂਦਾ।
ਬਾਈ ਜੀ ਆ ਕੋਲਡੇ ਤੋਂ ਇਹਨਾਂ ਦੀ ਮੈਂਸ ਲਈ ਆ, ਬਹੁਤ ਅੜੀਅਲ ਬੰਦੇ ਆ।
ਨਹੀਂ, ਅੜੀਅਲ ਨਹੀਂ।
ਖੁਸ਼ ਆ ਹੁਣ ਅੜੀਅਲ ਤੇ।
ਮੈਂ ਚੰਗੀ ਹੈ।
ਅੜੀਅਲ ਤੇ ਖੁਸ਼ ਆ।
ਚੰਗੀ ਹੈ ਪੂਰੀ ਹੈ। ਮੈंने ਜਨ ਕਿਲੋ ਦੁੱਧ ਦਿੱਤਾ ਤਾਂ ਆਪਾਂ ਨੂੰ ਫੀਤੇ ਮੂੰਹ ਕਹਿੰਦੀ ਯਾਰ ਦੂਜੀ ਮੰਡੀ ਤੇ ਵੀ ਯਾਰ ਵੀ ਗਲਤ।
ਹੁਣ ਤੂੰ ਖੁਸ਼ ਆ?
ਹਾਂ।
ਹੁਣ ਤੂੰ ਖੁਸ਼ ਆ ਕੋਲਡੇ ਵਾਲਾ?
ਚੱਲ ਜਦੋਂ ਤੂੰ ਖੁਸ਼ ਆ, ਚੱਲ ਖੁਸ਼ ਹੀ ਆਪਾਂ।
ਬਾਗੋ ਬਾਗ ਆ ਜੀ, ਹੋ ਗਿਆ ਸੌਦਾ ਜੀ।
ਕੋਈ ਗੱਲ ਨਹੀਂ।
ਲੈ ਖੋਲੋ।
ਛੋੜ ਕਰ ਦੇ 50 ਰੁਪਏ। ਉਹ ਤਾਂ ਮੈਂ ਲੈ ਕੇ ਜਾਊਂਗਾ, 500 ਤਾਂ ਮੈਂ ਲੈ ਜਾਊਂਗਾ।